ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬਹੁਤ ਹੀ ਟੇਸਟੀ ਜਿਹੀਆਂ ਮੱਠੀਆਂ, ਬਿਲਕੁਲ ਸੌਖੇ ਤਰੀਕੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ ਜੀ। ਬਿਲਕੁਲ ਆਸਾਨ ਤਰੀਕੇ ਦੇ ਨਾਲ ਆਪਾਂ ਜਿਹੜੀਆਂ ਮੱਠੀਆਂ ਬਣਾ ਕੇ ਤਿਆਰ ਕਰਨ ਲੱਗੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਮੈਦਾ ਲੈਂਦੇ ਆ ਜੀ ਇੱਕ ਕੌਲੀ, ਕਿਉਂਕਿ ਮੈਂ ਥੋੜ੍ਹੀਆਂ ਬਣਾਉਣੀਆਂ, ਤੁਸੀਂ ਜ਼ਿਆਦੀਆਂ ਬਣਾਉਣੀਆਂ ਤਾਂ ਜ਼ਿਆਦਾ ਲੈ ਸਕਦੇ। ਇੱਕ ਕੌਲੀ ਆਪਾਂ ਮੈਦੇ ਦੀ ਲਈ ਹੈ, ਛਾਣ ਲੈਂਦੇ ਇਹਨੂੰ ਚੰਗੀ ਤਰ੍ਹਾਂ। ਬਿਲਕੁਲ ਸੌਖਾ ਤਰੀਕਾ, ਸਕਿਪ ਨਾ ਕਰਿਓ, ਪੂਰੀ ਦੇਖਿਓ ਵੀਡੀਓ ਨੂੰ ਤੇ ਫਿਰ ਇਹ ਆਪਾਂ ਨੂੰ ਪਤਾ ਲੱਗਦਾ ਆ। ਤੁਹਾਨੂੰ ਪਤਾ ਹੀ ਆ ਵੀਡੀਓ ਅਸੀਂ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਬਣਾਈ ਦੀ ਆ। ਤੇ ਜਿਹੜੀ ਆਪਾਂ ਬਾਜ਼ਾਰੋਂ ਲਿਆ ਕੇ ਖਾਂਦੇ ਆ ਨਾ ਮੱਠੀਆਂ ਜਿਹੜੀਆਂ ਖਾਂਦੇ ਆ, ਉਹ ਆਪਾਂ ਘਰੇ ਬਣਾ ਕੇ ਤਿਆਰ ਕਰ ਸਕਦੇ ਆ। ਇੱਕ ਕੌਲੀ ਮੈਦਾ ਛਾਣ ਲਿਆ, ਇਹਦੇ ਹਿਸਾਬ ਦੇ ਨਾਲ ਆਪਾਂ ਲੂਣ ਲੈ ਲਿਆ ਅੱਧਾ ਕੁ ਚਮਚਾ, ਅੱਧਾ ਕੁ ਚਮਚਾ ਆਪਾਂ ਅਜਵਾਇਣ ਦਾ ਲੈ ਲਿਆ। ਹੱਥ ਦੇ ਉੱਤੇ ਇਹਨੂੰ ਕਰਦੇ ਆ ਕ੍ਰਸ਼ ਤੇ ਮਸਲ ਕੇ ਚੰਗੀ ਤਰ੍ਹਾਂ ਇਹਨੂੰ ਪਾ ਦਿੰਨੇ ਆ। ਤੇ ਹੁਣ ਇਹਦੇ ਵਿੱਚ ਆਪਾਂ ਇਹਨੂੰ ਥੋੜਾ ਮਿਕਸ ਕਰ ਲੈਂਦੇ ਹਾਂ। ਇੱਦਾਂ ਕੁਛ ਨਹੀਂ ਇਹ 'ਚ ਆਪਾਂ ਪਾਉਣਾ ਹੈ, ਕੋਈ ਸੋਡਾ ਇਨੋ ਕੁਛ ਨਹੀਂ ਆਪਾਂ ਪਾਉਣਾ ਇਹਦੇ ਵਿੱਚ। ਤੇ ਇਹਦੇ ਵਿੱਚ ਹੁਣ ਆਪਾਂ ਪਾਣੇ ਆ 2 ਵੱਡੇ ਚਮਚੇ ਜਿਹੜੇ ਆ ਰਿਫਾਈਨਡ ਦੇ। ਤੁਸੀਂ ਰਿਫਾਈਨਡ ਪਾ ਲਓ, ਘਿਓ ਪਾ ਲਓ, ਜੋ ਤੁਹਾਨੂੰ ਚੰਗਾ ਲੱਗਦਾ ਉਹ ਪਾ ਲਓ। ਆਪਾਂ 2 ਚਮਚੇ ਭਰ ਕੇ ਜਿਹੜੇ ਆ ਰਿਫਾਈਨਡ ਦੇ ਪਾ ਲਏ ਆ। ਓਲਿਵ ਆਇਲ ਜਿਹੜਾ ਉਹ ਪਾਇਆ ਮੈਂ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਮਿਕਸ ਕਰਨਾ ਆ। ਇਹ ਜਿਹੜਾ ਮੈਦਾ ਨਾ, ਇਹਨੂੰ ਸਵਾਰ ਕੇ ਜਿਹੜਾ ਘਿਓ ਮਸਾਲਾ ਜੋ ਵੀ ਹੈ ਪਾਇਆ ਆਪਾਂ ਇਹ 'ਚ, ਤੇ ਸਵਾਰ ਕੇ ਆਪਾਂ ਹੱਥਾਂ ਦੇ ਨਾਲ ਮਸਲ ਮਸਲ ਕੇ ਇਹਨੂੰ ਬਿਲਕੁਲ ਇੱਕੋ ਜਿਹਾ ਕਰਨਾ ਇਹਨੂੰ ਮੈਦੇ ਨੂੰ। ਤੇ ਆਪਣੀ ਜਿਹੜੀਆਂ ਮੱਠੀਆਂ ਬਹੁਤ ਹੀ ਸਵਾਦ ਬਣੂਗੀਆਂ, ਕੁਰਕੁਰੀਆਂ ਕ੍ਰਿਸਪੀ ਬਣੂਗੀਆਂ। ਤੇ ਐਦਾਂ ਆਪਾਂ ਹੱਥਾਂ ਦੇ ਨਾਲ ਸਵਾਰ ਕੇ ਮਸਲ ਲੈਣਾ ਜੀ ਇਹਨੂੰ। ਤੇ ਕਾਲੀ ਮਿਰਚ ਮੈਨੂੰ ਯਾਦ ਭੁੱਲ ਗਈ ਸੀਗੀ, ਤੇ ਥੋੜ੍ਹੀ ਜਿਹੀ ਆਪਾਂ ਕਾਲੀ ਮਿਰਚ ਪਾ ਲੈਂਦੇ ਹਾਂ, ਜ਼ਿਆਦਾ ਪੈ ਗਈ ਚਮਚੇ ਵਿੱਚ, ਥੋੜ੍ਹੀ ਜਿਹੀ ਪਾ ਲੈਂਦੇ ਹਾਂ, ਥੋੜ੍ਹੀ ਵਾਪਸ ਪਾ ਦਿੰਦੇ ਹਾਂ, ਕਿਉਂਕਿ ਆਪਣਾ ਮੈਦਾ ਜਿਹੜਾ ਥੋੜ੍ਹਾ ਇੱਕ ਕੌਲੀ ਲਈ ਆ ਮੈਂ, ਤੇ ਜਿੰਨੀ ਕੁ ਇਹਦੀ ਜ਼ਰੂਰਤ ਆ, ਰਿਕੁਆਇਰਮੈਂਟ ਆ, ਉਨੀ ਕੁ ਆਪਾਂ ਇਹਦੇ ਵਿੱਚ ਪਾ ਲਈ ਆ ਕਾਲੀ ਮਿਰਚ, ਜ਼ਿਆਦਾ ਨਹੀਂ ਪਾਉਣੀ। ਤੇ ਹੁਣ ਸਵਾਰ ਕੇ ਇਹਨੂੰ ਹੱਥਾਂ ਨਾਲ ਕਰ ਲੈਂਦੇ ਮਿਕਸ, ਤੇ ਫਿਰ ਇਹਨੂੰ ਪਾਣੀ ਪਾ ਕੇ ਆਪਾਂ ਸਖਤ ਜਿਹਾ ਆਟੇ ਨੂੰ ਗੁੰਨਣਾ। ਜਿੱਦਾਂ ਆਪਾਂ ਮਟਰੀ ਬਣਾਉਣ ਲਈ ਗੁੰਨਦੇ ਆ ਨਾ ਸਖਤ ਜਿਹਾ ਆਟਾ, ਤੇ ਉੱਦਾਂ ਦਾ ਆਪਾਂ ਆਟਾ ਇਹਦਾ ਗੁੰਨ ਕੇ ਜਿਹੜਾ ਤਿਆਰ ਕਰਨਾ। ਬਸ ਇਹਨੂੰ ਇੱਦਾਂ ਮਸਲਣਾ ਸਵਾਰ ਕੇ, ਤੇ ਦੇਖੋ ਇੱਦਾਂ ਐਨ ਜਿਹੜਾ ਇਕੱਠਾ ਹੁੰਦਾ ਮੈਦਾ, ਮੁੱਠੀ ਬਣਦੀ ਇਹਦੀ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ, ਤੇ ਇੱਕੋ ਵਾਰੀ ਪਾਣੀ ਨਹੀਂ ਪਾਉਣਾ ਇਹਦੇ ਵਿੱਚ, ਨਹੀਂ ਤਾਂ ਬੇਕਾਰ ਹੋ ਜਾਊਗਾ ਮੈਦਾ ਜਿਹੜਾ। ਇਹ ਬੜੇ ਹਿਸਾਬ ਨਾਲ ਗੁੰਨਣਾ ਪੈਂਦਾ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਇਹਨੂੰ ਆਪਾਂ ਰਲਾਈ ਜਾਣਾ ਆ। ਪਾਣੀ ਜ਼ਿਆਦਾ ਨਹੀਂ ਪਾਉਣਾ ਇਹਦੇ ਵਿੱਚ, ਕਿਉਂਕਿ ਆਪਾਂ ਸਖਤ ਜਿਹਾ ਗੁੰਨਣਾ ਇਹਨੂੰ। ਤੇ ਚੰਗੀ ਤਰ੍ਹਾਂ ਮਸਲ ਮਸਲ ਕੇ ਇਹਨੂੰ ਆਪਾਂ ਮੈਦੇ ਨੂੰ ਜਿਹੜਾ ਆ ਗੁੰਨਣਾ ਆ, ਠੀਕ ਆ ਜੀ। ਤੇ ਇਹਨੂੰ ਗੁੰਨ ਕੇ ਆਪਾਂ ਥੋੜ੍ਹੀ ਦੇਰ ਢੱਕ ਦੇਣਾ ਆ, ਤੇ ਤਾਂ ਕਿ ਵਧੀਆ ਤਰੀਕੇ ਨਾਲ ਤਿਆਰ ਹੋ ਜਾਵੇ।
ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ। ਤੁਹਾਡੇ ਕਮੈਂਟ ਸਾਨੂੰ ਐਨਰਜੀ ਦਿੰਦੇ ਆ। ਤੇ ਦੇਖੋ ਇਦਾਂ ਦਾ ਆਪਾਂ ਜਿਹੜਾ ਆਟਾ ਆ ਗੁੰਨ ਕੇ ਤਿਆਰ ਕਰ ਲਿਆ ਤੇ ਇਹਨੂੰ ਹੁਣ ਆਪਾਂ ਢੱਕ ਦਿੰਨੇ ਆ ਤੇ ਢੱਕ ਕੇ ਰੱਖ ਦਿੰਨੇ ਇਹਨੂੰ। 5 ਮਿੰਟ ਢੱਕ ਦਿੱਤਾ ਸੀ ਆਪਾਂ। ਤੇ ਤੇਲ ਆਪਾਂ ਘੱਟ ਸੇਕ ਦੇ ਉੱਤੇ ਗਰਮ ਰੱਖਿਆ ਆ। ਤੇ ਹੁਣ ਇਹਨੂੰ ਫੇਰ ਇੱਕ ਵਾਰੀ ਸਵਾਰ ਕੇ ਮਸਲ ਲੈਂਦੇ ਆ ਤਾਂ ਕਿ ਇਹ ਮੁਲਾਇਮ ਜਿਹਾ ਜਿਹੜਾ ਹੋ ਜਾਊਗਾ। ਵਧੀਆ ਤਰੀਕੇ ਨਾਲ ਇਦਾਂ ਇਹਨੂੰ ਮਸਲ ਕੇ ਇਕੱਠਾ ਕਰ ਲਿਆ। ਤੇ ਚਕਲੇ ਦੇ ਉੱਤੇ ਪਹਿਲਾਂ ਇਹਨੂੰ ਥੋੜਾ ਜਿਹਾ ਆਪਾਂ ਫੈਲਾਉਂਦੇ ਆ ਤੇ ਹੱਥਾਂ ਦੇ ਨਾਲ ਹੀ ਇਦਾਂ ਕਰਦੇ, ਕਿਉਂਕਿ ਮੈਦਾ ਜਿਹੜਾ ਨਾ ਉਹ ਸੁੰਗੜਦਾ ਰਹਿੰਦਾ, ਇਕੱਠਾ ਹੁੰਦਾ ਰਹਿੰਦਾ ਆ। ਤੇ ਆਪਣਾ ਜਿਹੜਾ ਚਕਲਾ ਉਹ ਛੋਟਾ ਆ ਤੇ ਆਪਾਂ ਇਹਨੂੰ ਹੁਣ ਸੈਲਫ ਸਾਫ਼ ਕਰਕੇ ਨਾ ਉਹਦੇ ਉੱਤੇ ਹੀ ਇਹਨੂੰ ਆਪਾਂ ਵੇਲਾਂਗੇ, ਕਿਉਂਕਿ ਕਾਫੀ ਮੋਟਾ ਆ ਇਹ ਤੇ ਚਕਲੇ ਤੇ ਪੂਰਾ ਨਹੀਂ ਇਹ ਫੈਲਣਾ ਹੈਗਾ, ਮੋਟਾ ਰਹਿ ਜਾਣਾ ਜ਼ਿਆਦਾ। ਇਸ ਕਰਕੇ ਆਪਾਂ ਪਹਿਲਾਂ ਇਹਨੂੰ ਫੈਲਾ ਲੈਂਦੇ ਚੰਗੀ ਤਰ੍ਹਾਂ ਇਦਾਂ ਤੇ ਫਿਰ ਆਪਾਂ ਸੈਲਫ ਨੂੰ ਸਵਾਰ ਕੇ ਸਾਫ਼ ਕਰਕੇ ਨਾ ਤੇ ਇਹਦੇ ਉੱਤੇ ਇਹਨੂੰ ਆਪਾਂ ਤਿਆਰ ਕਰਦੇ ਹਾਂ। ਤੇ ਇਹ ਤੇ ਇਹਨੂੰ ਆਪਾਂ ਵੇਲ ਲੈਣਾ। ਤੇ ਜੇ ਤਾਂ ਆਪਾਂ ਇਹਨੂੰ ਬਿਲਕੁਲ ਹੀ ਪਤਲਾ ਕਰ ਲਿਆ, ਜ਼ਿਆਦਾ ਪਤਲਾ ਕਰ ਲਿਆ, ਤਾਂ ਫਿਰ ਇਹ ਜਿਹੜੀਆਂ ਮੱਠੀਆਂ ਆਪਣੀਆਂ ਬਿਲਕੁਲ ਕ੍ਰਿਸਪੀ ਬਣਨਗੀਆਂ, ਪਤਲੀਆਂ। ਥੋੜਾ ਜਿਹਾ ਮੋਟਾ ਰੱਖਾਂਗੇ ਤਾਂ ਵਧੀਆ ਮੱਠੀ ਬਣ ਕੇ ਤਿਆਰ ਹੋਊਗੀ। ਤੇ ਹਾਲੇ ਇਹਨੂੰ ਆਪਾਂ ਵੇਲਣਾ ਆ, ਕਾਫੀ ਵੱਡਾ ਇਹਨੂੰ ਵੇਲ ਲੈਣਾ ਆਪਾਂ। ਤੇ ਮੈਦਾ ਆ ਇਹ ਥੋੜਾ ਜਿਹਾ ਔਖਾ ਵੇਲਦਾ ਹੁੰਦਾ ਹੈ। ਦੇਖੋ ਜੀ, ਐਡਾ ਵੱਡਾ ਇਹਨੂੰ ਆਪਾਂ ਵੇਲ ਲਿਆ ਤੇ ਇੱਕ ਆਪਾਂ ਲੈ ਲਿਆ ਕਾਂਟਾ, ਉਹਦੇ ਨਾਲ ਆਪਾਂ ਜਿਹੜੇ ਆ ਸਾਰੇ ਹੀ ਰੋਟੀ ਦੇ ਵਿੱਚ ਆਪਾਂ ਛੇਕ ਕਰ ਦੇਣੇ, ਤਾਂ ਕਿ ਇਹ ਜਿਹੜੀਆਂ ਮੱਠੀਆਂ ਆਪਣੀਆਂ ਫੁੱਲਣ ਨਾ, ਅੰਦਰ ਤੱਕ ਚੰਗੀ ਤਰ੍ਹਾਂ ਪੱਕ ਜਾਣ। ਤੇ ਕੋਈ ਵੀ ਤੁਸੀਂ ਚੀਜ਼ ਲੈ ਲਓ ਤੇ ਉਹਦੇ ਨਾਲ ਤੁਸੀਂ ਛੋਟੇ ਛੋਟੇ ਪੀਸ ਇਹਦੇ ਕੱਟ ਲਓ। ਤੇ ਮੇਰੇ ਕੋਲ ਆਈਸਕ੍ਰੀਮ ਜਮਾਉਣ ਵਾਲਾ ਸੀ ਇਹ ਤੇ ਛੋਟਾ ਜਿਹਾ, ਤੇ ਇਹਦੇ ਨਾਲ ਹੀ ਮੈਂ ਜਿਹੜੇ ਇਹ ਇੱਦਾਂ ਕੱਟ ਲੈਣੇ ਆ। ਥੋੜ੍ਹੇ ਜਿਹੇ ਕੱਟ ਕੇ ਆਪਾਂ ਪਹਿਲਾਂ ਤੇਲ 'ਚ ਪਾ ਦਿੰਦੇ ਆ, ਬਾਕੀ ਦੇ ਆਪਾਂ ਫਿਰ ਬਾਅਦ 'ਚ ਕੱਟ ਲੈਣੇ। ਇੱਦਾਂ ਹੀ ਸਾਰੇ ਕੱਟਣੇ ਆ। ਲਓ ਜੀ, 6-7 ਪੀਸ ਆਪਾਂ ਕੱਟ ਲਏ ਆ। ਦੇਖੋ ਇੱਦਾਂ ਦੀਆਂ ਤਿਆਰ ਹੋ ਗਈਆਂ। ਤੇ ਇਹ ਆਪਾਂ ਚੱਕ ਕੇ ਜਿਹੜੇ ਪੀਸ ਆ ਇਹ ਆਪਾਂ ਪਾ ਦੇਣੇ ਤੇਲ 'ਚ, ਤੇ ਬਾਕੀ ਜਿਹੜੇ ਰਹਿੰਦੇ ਆ ਫਿਰ ਆਪਾਂ ਉਹਨਾਂ ਨੂੰ ਵੀ ਜਦੋਂ ਤੱਕ ਇਹਨਾਂ ਨੇ ਬਣਨਾ ਉਦੋਂ ਤੱਕ ਆਪਾਂ ਉਹਨਾਂ ਨੂੰ ਵੀ ਕੱਟ ਲੈਣਾ। ਜੇ ਤਾਂ ਆਪਣੇ ਕੋਲ ਹੋਰ ਮੈਦਾ ਬਚਿਆ ਫਿਰ ਆਪਾਂ ਜਿਹੜਾ ਸਾਈਡਾਂ ਆਲੇ ਦੁਆਲੇ ਬਚ ਗਿਆ ਇਹ ਆਪਾਂ ਉਹਦੇ ਵਿੱਚ ਰੱਖ ਲਵਾਂਗੇ, ਪਰ ਆਪਣੇ ਕੋਲ ਬਚਿਆ ਨਹੀਂ, ਆਪਾਂ ਇਹ ਐਦਾਂ ਹੀ ਛੋਟੇ ਪੀਸ ਕਰਕੇ ਇਹਨੂੰ ਵੀ ਫਰਾਈ ਕਰ ਲੈਣਾ। ਤੇ ਤੇਲ ਆਪਾਂ ਗਰਮ ਰੱਖਿਆ ਮੀਡੀਅਮ ਸੇਕ ਦੇ ਉੱਤੇ। ਤੇ ਇਹ ਜਿਹੜੇ 6-7 ਪੀਸ ਆਪਾਂ ਬਣਾਏ ਆ ਨਾ, ਇਹਨਾਂ ਨੂੰ ਆਪਾਂ ਪਾ ਦਿੰਨੇ ਆ ਤੇ ਉਨੀ ਦੇਰ 'ਚ ਆਪਾਂ ਬਾਕੀ ਦੇ ਕੱਟ ਲੈਂਦੇ ਆ। ਤੇ ਬਹੁਤ ਹੀ ਸੌਖਾ ਤਰੀਕਾ ਜੀ, ਜਿਹੜੀਆਂ ਬਾਜ਼ਾਰੋਂ ਲਿਆ ਕੇ ਖਾਣੀਆਂ ਨਾ ਉਹਦੇ ਨਾਲ ਘਰੇ ਬਣਾ ਕੇ ਤਿਆਰ ਕਰ ਲਓ। ਆਟੇ ਦੀਆਂ ਵੀ ਬਣਾ ਸਕਦੇ ਆ, ਆਟੇ ਦੀਆਂ ਵੀ ਵਧੀਆ ਤਿਆਰ ਹੋ ਜਾਂਦੀਆਂ।
ਤੇ ਬਸ ਇੱਦਾਂ ਹੀ ਇਹਨਾਂ ਨੂੰ ਜਿਹੜਾ ਆ ਘੱਟ ਸੇਕ ਦੇ ਉੱਤੇ ਹਿਲਾ ਦਿੱਤਾ ਆ ਤੇ ਇੱਦਾਂ ਹੀ ਇਹਨਾਂ ਨੂੰ ਸਿੱਕਣ ਦਿੰਨੇ ਆ। ਲਓ ਜੀ, ਇਹ ਜਿਹੜੀਆਂ ਆ ਤਿਆਰ ਹੋ ਗਈਆਂ। ਉਨੀ ਦੇਰ 'ਚ ਆਪਾਂ ਜਿਹੜੀਆਂ ਦੂਜੀਆਂ ਸੀਗੀਆਂ ਤੇ ਉਹ ਕੱਟ ਲਈਆਂ ਆ ਸਾਰੀਆਂ। ਤੇ ਹੁਣ ਇਹਨਾਂ ਨੂੰ ਆਪਾਂ ਕੱਢ ਲੈਂਦੇ ਆ ਤੇ ਬਾਕੀ ਦੀਆਂ ਜਿਹੜੇ ਪੀਸ ਆ ਸਾਰੇ ਤੇ ਉਹ ਆਪਾਂ ਪਾ ਦੇਣੇ। ਦੇਖ ਸਕਦੇ ਤੁਸੀਂ ਕਿੰਨੀਆਂ ਸੋਹਣੀਆਂ ਗੋਲਡਨ ਕਲਰ ਇਹਨਾਂ ਦਾ ਹੋ ਗਿਆ ਆ। ਤੇ ਜਦੋਂ ਮਾੜੀਆਂ ਜਿਹੀਆਂ ਠੰਡੀਆਂ ਹੋ ਗਈਆਂ, ਐਨ ਕ੍ਰਿਸਪੀ ਹੋ ਜਾਣੀਆਂ ਇਹ। ਤੇ ਬਾਕੀ ਜਿਹੜੀਆਂ ਸਾਰੀਆਂ ਕੱਢ ਲਈਆਂ ਆਪਾਂ ਤੇ ਉਹ ਹੁਣ ਆਪਾਂ ਸਾਰੀਆਂ ਇੱਕੋ ਵਾਰੀ ਪਾ ਦੇਣੀਆਂ। ਤੇਲ 'ਚ ਜਾ ਕੇ ਇਹਨਾਂ ਨੇ ਆਪੇ ਕੱਲੀਆਂ ਕੱਲੀਆਂ ਹੋ ਜਾਣਾ ਸਾਰੀਆਂ ਨੇ, ਇੱਕੋ ਵਾਰੀ ਵੀ ਸਿੱਟ ਸਕਦੇ ਆ। ਤੇ ਦੇਖੋ ਬਸ ਇੱਦਾਂ ਇਹਨਾਂ ਨੂੰ ਹਿਲਾ ਦੇਣਾ, ਜਿੱਦਾਂ ਪਹਿਲਾਂ ਆਪਾਂ ਬਣਾਈਆਂ ਉੱਦਾਂ ਬਣਾ ਲੈਣੀਆਂ ਇਹ ਵੀ। ਸੇਕ ਨੂੰ ਮੀਡੀਅਮ ਹੀ ਰੱਖਣਾ ਆ, ਫੁੱਲ ਨਹੀਂ ਕਰਨਾ, ਨਹੀਂ ਤਾਂ ਅੰਦਰੋਂ ਕੱਚੀਆਂ ਰਹਿ ਜਾਊਗੀਆਂ ਇਹ। ਤੇ ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਵੀ ਜਿੱਦਾਂ ਪਹਿਲਾਂ ਬਣਾਈਆਂ ਉੱਦਾਂ ਆਪਾਂ ਇਹਨਾਂ ਨੂੰ ਦੇਖੋ ਜਿਹੜੇ ਬਾਕੀ ਸਾਈਡਾਂ ਬਚੀਆਂ ਸੀ ਨਾ, ਜੇ ਆਪਣੇ ਕੋਲ ਹੋਰ ਹੁੰਦਾ ਆਪਾਂ ਉਹ 'ਚ ਰਲਾਉਣੀਆਂ ਸੀ, ਪਰ ਆਪਾਂ ਛੋਟੇ ਛੋਟੇ ਪੀਸ ਇਹਦੇ ਕਰ ਲਏ ਵੀ ਬਹੁਤ ਸੋਹਣੇ ਤਿਆਰ ਹੋ ਜਾਣੇ ਆ। ਤੇ ਲਓ ਜੀ, ਇਹ ਵੀ ਦੇਖੋ ਗੋਲਡਨ ਹੋ ਗਈਆਂ ਬਹੁਤ ਸੋਹਣੀਆਂ। ਤੇ ਬਹੁਤਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ, ਪਰ ਸੇਕ ਘੱਟ ਰੱਖ ਕੇ ਪਕਾਉਣੀਆਂ। ਕੱਢ ਲੈਣਾ ਇਹਨਾਂ ਨੂੰ ਵੀ ਆਪਾਂ, ਅੰਦਰ ਤੱਕ ਸਿੱਕ ਗਈਆਂ, ਕਿਉਂਕਿ ਇਹਦੇ ਵਿੱਚ ਆਪਾਂ ਜਿਹੜੇ ਛੇਕ ਕਰ ਲਏ ਸੀ ਨਾ ਤੇ ਉਹਦੇ ਨਾਲ ਇਹ ਅੰਦਰ ਤੱਕ ਐਨ ਸਿੱਕ ਜਾਂਦੀਆਂ। ਮੈਂ ਬਾਅਦ 'ਚ ਤੋੜ ਕੇ ਦਿਖਾਲਦੀ। ਬਹੁਤ ਹੀ ਵਧੀਆ ਕ੍ਰਿਸਪੀ ਮੱਠੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ। ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਮੈਨੂੰ ਦੱਸਿਆ ਕਰੋ। ਤੁਹਾਡੇ ਕਮੈਂਟ ਸਾਨੂੰ ਐਨਰਜੀ ਦਿੰਦੇ ਆ। ਤੇ ਬਹੁਤ ਦੇਖੋ ਇੰਨੀ ਗਰਮੀ ਆ, ਬਹੁਤ ਮਿਹਨਤ ਕਰਦੀ ਆ ਮੈਂ, ਬੜੀ ਮਿਹਨਤ ਦੇ ਨਾਲ ਮੈਂ ਹਰ ਇੱਕ ਵੀਡੀਓ ਤਿਆਰ ਕਰਦੀ ਆ। ਤੇ ਇਹ ਵੀ ਸਾਰੇ ਪੀਸ ਆਪਾਂ ਇਹਦੇ ਵਿੱਚ ਪਾ ਦੇਣੇ ਆ, ਇੱਕੋ ਵਾਰੀ ਆਪਾਂ ਸਾਰੇ ਪਾ ਦੇਣੇ ਆ ਇੱਦਾਂ, ਤੇ ਤੇਲ 'ਚ ਜਾ ਕੇ ਆਪੇ ਇਕੱਲੇ ਇਕੱਲੇ ਹੋ ਜਾਣੇ ਆ। ਇਹਨਾਂ ਨੂੰ ਵੀ ਬਸ ਆਪਾਂ ਉੱਦੇ ਕ੍ਰਿਸਪੀ ਕਰਕੇ ਇਹਨਾਂ ਨੂੰ ਵੀ ਆਪਾਂ ਕੱਢ ਲੈਣਾ, ਹਿਲਾ ਦੇਣਾ ਇੱਕ ਵਾਰੀ ਤਾਂ ਕਿ ਇਕੱਲੇ ਇਕੱਲੇ ਹੋ ਜਾਣ ਸਾਰੇ ਹੀ ਇਹ। ਤੇ ਦੂਜੀਆਂ ਜਿਹੜੀਆਂ ਆ ਉਹ ਆਪਾਂ ਥੋੜ੍ਹੀਆਂ ਜਿਹੀਆਂ ਠੰਡੀਆਂ ਹੁੰਦੀਆਂ, ਮੈਂ ਤੁਹਾਨੂੰ ਤੋੜ ਕੇ ਦਿਖਾਲਦੀ ਹਾਂ। ਬਹੁਤ ਹੀ ਸੋਹਣੀਆਂ ਆਪਣੀਆਂ ਮੱਠੀਆਂ ਬਣ ਕੇ ਤਿਆਰ ਹੋਈਆਂ। ਇੱਕ ਕੌਲੀ ਮੈਦੇ ਦੀ ਸੀ ਤੇ ਉਹਦੇ ਨਾਲ ਆਪਾਂ ਦੇਖ ਲਓ ਕਾਫੀ ਸਾਰੀਆਂ ਮੱਠੀਆਂ ਜਿਹੜੀਆਂ ਬਣਾ ਲਈਆਂ। ਤੁਸੀਂ ਜ਼ਿਆਦਾ ਬਣਾਉਣੀਆਂ ਤਾਂ ਜ਼ਿਆਦਾ ਮੈਦਾ ਪਾ ਲਓ, ਜਿੱਦਾਂ ਮਟਰੀ ਬਣਾਉਂਦੇ ਉੱਦਾਂ ਆਪਾਂ ਬਣਾ ਲਈਆਂ। ਦੇਖੋ ਕਿੰਨੀਆਂ ਸੋਹਣੀਆਂ ਇਹ ਦੇਖਣ ਨੂੰ ਲੱਗਦੀਆਂ, ਇੰਨੀਆਂ ਇਹ ਕ੍ਰਿਸਪੀ ਜਿਹੜੀਆਂ ਖਾਣ ਨੂੰ ਆ। ਤੋੜ ਕੇ ਦਿਖਾਣੀ ਮੈਂ, ਦੇਖੋ ਕਿੰਨੀਆਂ ਸੋਹਣੀਆਂ ਇਹ ਕ੍ਰਿਸਪੀ ਐਨ ਬਹੁਤ ਸੋਹਣੀਆਂ ਕੁਰਕੁਰੀਆਂ ਬਣ ਕੇ ਤਿਆਰ ਹੋਈਆਂ। ਜ਼ਰੂਰ ਬਣਾਓ ਜੀ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਨਵੇਂ ਵਿਊਅਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ। ਦੇਖੋ ਜੀ, ਬਹੁਤ ਹੀ ਵਧੀਆ ਮੱਠੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਣਾਓ ਤੇ ਖਾਓ ਜੀ, ਸਪੋਰਟ ਕਰੋ ਜੀ ਚੈਨਲ ਨੂੰ ਮੇਰੇ ਨੂੰ।